ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ ਦੇ ਵਿੱਚ। ਜਿਵੇਂ ਤੁਹਾਡੇ ਨਾਲ ਜਿਹੜੀ ਹੈਗੀ ਆ ਨਵੀਂ ਨਵੀਂ ਜਾਣਕਾਰੀ ਖੇਤੀ ਨਾਲ ਸੰਬੰਧੀ ਸਾਂਝੀ ਕਰਦੇ ਰਹਿੰਦੇ ਹੈਗੇ ਆ। ਅੱਜ ਅਸੀਂ ਹੈਗੇ ਆ ਪਿੰਡ ਸਮਾਲਸਰ ਦੇ ਵਿੱਚ ਸਰਦਾਰ ਬਲਦੇਵ ਸਿੰਘ ਭੋਲਾ ਜੀ ਦੇ ਖੇਤ ਵਿੱਚ, ਜਿਨ੍ਹਾਂ ਨੇ ਜਿਹੜਾ ਹੈ ਹੈਪੀ ਸੀਡਰ ਦੇ ਨਾਲ ਜਿਹੜੀ ਬਿਜਾਈ ਸੀਗੀ, ਸੱਠ ਤੋਂ ਪੈਂਹਠ ਏਕੜ ਕਣਕ ਦੀ ਬਿਜਾਈ ਕੀਤੀ ਸੀਗੀ, ਤੇ ਉਹ ਖੇਤ ਦਿਖਾਉਣ ਵਾਸਤੇ ਤੁਹਾਨੂੰ ਜਿਹੜਾ ਹੈਗਾ ਇਹ ਵੀਡੀਓ ਬਣਾ ਰਹੇ ਹੈਗੇ ਆ। ਆ ਜਿਵੇਂ ਦੇਖੋ, ਕਣਕ ਬੜੀ ਸੋਹਣੀ ਹੋਈ ਆ, ਹੈਪੀ ਸੀਡਰ ਨਾਲ ਬਿਜਾਈ ਕੀਤੀ ਸੀਗੀ, ਕਿਉਂਕਿ ਇਹ ਪਹਿਲਾਂ ਵੀ ਜਿਹੜਾ ਸਮੇਂ-ਸਮੇਂ ਤੇ ਜਿਹੜਾ ਮਹਿਕਮੇ ਦੇ ਨਾਲ ਸਲਾਹ ਮਸ਼ਵਰਾ ਕਰਕੇ ਤੇ ਉਸੇ ਢੰਗ ਨਾਲ ਜਿਹੜੀ ਹੈਗੀ ਹੈ। ਬਾਕੀ ਇਹ ਖੁਦ ਵੀ ਅਗਾਂਹ ਵਧੂ ਕਿਸਾਨ ਆ, ਵਧੀਆ ਢੰਗ ਨਾਲ ਜਿਹੜੀ ਖੇਤੀ, ਜਿਹਦੇ ਵਿੱਚ ਕੁਦਰਤ ਦਾ ਪੱਖ ਵੀ ਇਹ ਸੋਚਦੇ ਹੈ ਕਿ ਤਾਂ ਕਿ ਜਿਹੜਾ ਹੈਗਾ ਜਿਵੇਂ ਆਪਣਾ ਮਿੱਟੀ, ਪਾਣੀ, ਹਵਾ ਪ੍ਰਦੂਸ਼ਿਤ ਹੋ ਰਹੀ ਹੈ, ਤੇ ਇਹਨਾਂ ਨੇ ਇਹ ਸੰਕਲਪ ਲਿਆ ਸੀਗਾ ਕਿ ਐਤਕੀ ਜਿਹੜੀ ਹੈਗੀ ਆ ਪਰਾਲੀ ਨੂੰ ਬਿਨਾਂ ਸਾੜੇ ਜਿਹੜੀ ਹੈਗੀ ਆ ਕਣਕ ਦੀ ਬਿਜਾਈ ਕਰਨੀ ਆ। ਤੇ ਹੁਣ ਤੁਸੀਂ ਦੇਖ ਲਓ, ਆਪਣੀ ਕਿਹੜੀ ਵੈਰਾਈਟੀ ਸੀਗੀ ਜੀ ਪਹਿਲਾਂ ਝੋਨੇ ਦੀ?
ਆਪਣਾ ਇੱਕ ਸੌ ਬਾਈ।
ਹਾਂ, ਝੋਨੇ ਦੀ ਜਿਹੜੀ ਹੈਗੀ ਆ ਪੀ ਆਰ ਇੱਕ ਸੌ ਬਾਈ ਕਿਸਮ ਸੀਗੀ, ਉਹਦਾ ਪਰਾਲ ਵੀ ਕਾਫੀ ਹੁੰਦਾ ਹੈਗਾ। ਤੇ ਹੁਣ ਤੁਸੀਂ ਖੇਤ 'ਚ ਜਿਵੇਂ ਦਿਖਾਇਓ ਮਾੜਾ ਜਿਹਾ, ਖੇਤ 'ਚ ਜਿਹੜੀ ਪਰਾਲੀ ਨਾ ਮਾਤਰ ਰਹਿ ਗਈ, ਸਾਰਾ ਵਿੱਚ ਮਿਕਸ ਹੋ ਗਿਆ ਤੇ ਇਹਦੀ ਵਧੀਆ ਖਾਦ ਬਣੀ ਆ। ਬਾਕੀ ਜਿਹੜੀ ਹੈਗੀ ਆ ਇਹ ਐਚ ਡੀ ਉਨੱਤੀ ਸਤਾਹਠ ਵੈਰਾਈਟੀ ਆ। ਤਾਂ ਜਿਹੜੀ ਮੇਨ ਜਿਹੜੀ ਹੈਗੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਗੁੱਲੀ ਡੰਡੇ ਦੀ, ਜਿਵੇਂ ਇਸ ਵਾਰ ਬਹੁਤ ਪ੍ਰੋਬਲਮ ਰਹੀ, ਇੱਕ ਵੀ ਡਾਲ ਗੁੱਲੀ ਡੰਡੇ ਦਾ ਵਿੱਚ ਨਹੀਂ ਹੈਗਾ। ਨਾ ਹੀ ਇਹਨਾਂ ਨੇ ਕੋਈ ਆਪਾਂ ਕੋਈ ਸਪਰੇਅ ਤਾਂ ਨਹੀਂ ਕੀਤੀ, ਕੋਈ ਗੁੱਲੀ ਡੰਡੇ ਵਾਲੀ ਸਪਰੇਅ ਨਹੀਂ ਇਹਨਾਂ ਨੇ ਕੀਤੀ ਹੈਗੀ। ਉਸ ਤੋਂ ਬਾਅਦ ਵੀ ਜਿਹੜਾ ਇਹਨਾਂ ਨੇ ਇੱਕ ਦੋ ਤੱਤਾਂ ਵਾਲੀਆਂ ਸਪਰੇਆਂ ਕੀਤੀਆਂ, ਤੇ ਹੁਣ ਆ ਕੇ ਜਿਹੜੀ ਹੈਗੀ ਆ ਇੱਕ ਫੰਜੀਸਾਈਡ ਤੇ ਇੱਕ ਜਿਹੜੀ ਤੇਲੇ ਤੋਂ ਜਿਹੜੀ ਅਕਟਾਰਾ ਕੀਟਨਾਸ਼ਕ ਕੀਤੀ ਹੈ, ਉਸ ਤੋਂ ਬਿਨਾਂ ਕੋਈ ਇਹਨਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ ਪਈਗੀ। ਸੋ ਜਿਹੜਾ ਹੈਗਾ ਆਪਾਂ ਨੂੰ ਵੀ ਜਿਹੜੇ ਹੋਰ ਕਿਸਾਨ ਵੀਰ ਵੀ ਮੇਰੇ ਨਾਲ ਜੁੜੇ ਹੈਗੇ ਆ ਆਪਣਾ, ਜਿਨ੍ਹਾਂ ਨੇ ਕੋਈ ਹੈਪੀ ਸੀਡਰ ਨਾਲ ਜਾਂ ਰੋਟਾਵੇਟਰ ਨਾਲ ਬਿਨਾਂ ਝੋਨੇ ਦੀ ਪਰਾਲੀ ਸਾੜੇ ਜਿਹੜੀ ਬਿਜਾਈ ਕੀਤੀ ਹੈ, ਥੱਲੇ ਆਪਣਾ ਰਾਏ ਮਸ਼ਵਰਾ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਜੇ ਕੋਈ ਹੋਰ ਵੀ ਤੁਹਾਡਾ ਸੁਝਾਅ ਹੁੰਦਾ ਜ਼ਰੂਰ ਦਿਓ, ਤਾਂ ਕਿ ਆਪਾਂ ਜਿਹੜਾ ਹੈਗਾ ਵੱਧ ਤੋਂ ਵੱਧ ਅਗਲੇ ਸਾਲ ਵੀ ਇਹਦੀ ਬਿਜਾਂਦ ਵਧਾ ਸਕੀਏ। ਇਹ ਤੋਂ ਬਿਨਾਂ ਜਿਹੜਾ ਤੁਹਾਡੇ ਨਾਲ ਝਾੜ ਵੀ ਇਹਦਾ ਸਾਂਝਾ ਕਰਾਂਗੇ। ਜੇ ਕੋਈ ਸੁਝਾਅ ਹੋਵੇ ਤਾਂ ਜ਼ਰੂਰ ਸਾਂਝਾ ਕਰਿਓ, ਤਾਂ ਕਿ ਆਪਾਂ ਜਿਹੜਾ ਹੈਗਾ ਹਵਾ, ਪਾਣੀ, ਮਿੱਟੀ ਨੂੰ ਪਲੀਤ ਹੋਣ ਤੋਂ ਬਚਾਈਏ ਤੇ ਆਪਾਂ ਆਪ ਦਾ ਵੀ ਵਧੀਆ ਝਾੜ ਲੈ ਕੇ ਤੇ ਕਣਕ ਦਾ ਵੀ ਜਾਂ ਝੋਨੇ ਦਾ ਵੀ ਜਿਹੜਾ ਵਧੀਆ ਮੁਨਾਫਾ ਲੈ ਸਕੀਏ। ਬਹੁਤ ਬਹੁਤ ਧੰਨਵਾਦ।